DisccoverPlus ਦਿਖਾ ਰਿਹਾ ਹੈ ਤੁਹਾਨੂੰ ਹਰ ਪ੍ਰੋਜੈਕਟ ਦੀ ਪਹਿਲੀ ਝਲਕ। ਇਹ ਹੈ ਲੁਧਿਆਣੇ ਦੇ ਵਿੱਚੋਂ ਵਿੱਚ ਬਣਨ ਵਾਲੇ ਫਲਾਈਓਵਰ ਦਾ ਇੱਕ ਹਿੱਸਾ, ਜਿਸ ਤੋਂ ਇੱਕ ਪੋਰਸ਼ਨ ਥੋੜ੍ਹਾ ਜਿਹਾ ਤਿਆਰ ਹੋ ਰਿਹਾ ਹੈ। ਬਾਕੀ ਇਹ ਪ੍ਰੋਜੈਕਟ ਜਿਵੇਂ ਕਿ ਤੁਹਾਨੂੰ ਪਤਾ ਹੈ ਬਹੁਤ ਦੇਰੀ ਨਾਲ ਚੱਲ ਰਿਹਾ, ਢਾਈ ਤੋਂ ਤਿੰਨ ਸਾਲ ਦੀ ਦੇਰੀ ਹੈ, ਬੜੀਆਂ ਡੈਡਲਾਈਨਾਂ ਲੰਘ ਗਈਆਂ ਨੇ, ਵਿੱਚ ਕਰੋਨੇ ਦਾ ਵੀ ਇਫੈਕਟ ਹੋਇਆ। ਪਰ ਹੁਣ ਜੋ ਇਹ ਪ੍ਰੋਜੈਕਟ ਦਾ ਇੱਕ ਹਿੱਸਾ ਹੈ, ਵੇਰਕਾ ਮਿਲਕ ਪਲਾਂਟ ਲੈ ਕੇ ਫਿਰੋਜ਼ਪੁਰ ਰੋਡ ਤੇ ਚੁੰਗੀ ਤੱਕ ਦਾ ਤਿਆਰ ਹੋ ਗਿਆ ਤੇ ਇੱਕ ਪਾਸੇ ਦੀ ਸੜਕ ਸ਼ਾਇਦ ਇੱਕ ਦੋ ਦਿਨਾਂ ਵਿੱਚ ਖੁੱਲ੍ਹ ਜਾਵੇ। ਇਸ ਵੇਲੇ ਅਸੀਂ ਬਿਲਕੁਲ ਵੇਬ ਮਾਲ ਦੇ ਸਾਹਮਣੇ ਖੜ੍ਹੇ ਹਾਂ। ਇਹ ਇਹ ਜੋ ਫਲਾਈਓਵਰ ਬਣਿਆ ਗਿਆ, ਕਾਫੀ ਲੰਬਾ ਸਮਾਂ ਲੱਗਿਆ ਇਸ ਨੂੰ। ਇਸ ਪਾਸੇ ਇਹ ਸੀ ਇੱਕ ਹੋਰ ਕੰਪਨੀ ਕੋਲੇ ਸੀ ਤੇ ਦੂਸਰੇ ਪਾਸੇ ਨਹਿਰ ਤੋਂ ਅੱਗੇ ਵਾਲਾ ਹਿੱਸਾ ਗੈਮਨ ਇੰਡੀਆ ਕੋਲੇ ਸੀ। ਤੇ ਸਤਪਾਲ ਗਰਗ ਦਾ ਜੋ ਪ੍ਰੋਜੈਕਟ ਸੀ ਉਹ ਤਕਰੀਬਨ ਕੰਪਲੀਟ ਹੈ ਤੇ ਦੂਜੇ ਪਾਸੇ ਜੋ ਗੈਮਨ ਇੰਡੀਆ ਦਾ ਸੀ ਉਹ ਬਹੁਤ ਅੜਚਣਾ ਭਰਿਆ ਰਿਹਾ ਤੇ ਕਿਤੇ ਵੀ ਨਹੀਂ ਚੱਲਿਆ। ਹੁਣ ਉਹ ਦੂਸਰੀ ਕੰਪਨੀ ਨੂੰ ਦਿੱਤਾ ਤੇ ਕੁਝ ਪ੍ਰੋਗਰੈਸ ਹੋਈ ਹੈ। ਪ੍ਰੋਗਰੈਸ ਬਹੁਤ ਹੀ ਸਲੋ ਹੀ ਹੈ, ਕਈ ਕਾਰਨ ਨੇ। ਇੱਕ ਵੱਡਾ ਕਾਰਨ ਕਾਰਪੋਰੇਸ਼ਨ ਨੂੰ ਆਪਦੇ ਸੀਵਰੇਜ ਦੀਆਂ ਲਾਈਨਾਂ ਲਾਈਨਾਂ ਬਾਰੇ ਨਹੀਂ ਪਤਾ ਵੀ ਕਿੱਥੇ ਕਿੱਥੇ ਲਾਈਨ ਪਈ ਹੈ। ਇਸ ਕਰਕੇ ਕਈ ਜਗ੍ਹਾ ਸੀਵਰੇਜ ਦੀ ਲਾਈਨ ਪੰਕਚਰ ਹੋ ਗਈ, ਦੁਬਾਰਾ ਰੀਅਲਾਈਨਮੈਂਟ ਕਰਨੀ ਪਈ, ਲਾਈਨ ਨੂੰ ਸਾਈਡ ਤੇ ਕਰਨਾ ਪਿਆ। ਕਾਰਪੋਰੇਸ਼ਨ ਵੱਲੋਂ ਵੀ ਡਿਲੇ ਹੋਈ ਹੈ, ਪ੍ਰੋਜੈਕਟ ਵੱਲੋਂ ਵੀ ਡਿਲੇ ਹੋਈ ਹੈ ਤੇ Ludhiana ਚਾਰ ਸਾਲਾਂ ਤੋਂ ਪਰੇਸ਼ਾਨੀ ਝੱਲ ਰਿਹਾ ਟ੍ਰੈਫਿਕ ਦੀ ਇਸ ਪੁਲ ਦੇ ਕਾਰਨ। ਹੁਣ ਉਮੀਦ ਹੈ ਕਿ ਇਸ ਪੁਲ ਦਾ ਮਿਲਕ ਪਲਾਂਟ ਤੋਂ ਲੈ ਕੇ ਫਿਰੋਜ਼ਪੁਰ ਰੋਡ ਚੁੰਗੀ ਤੱਕ ਇੱਕ ਹਿੱਸਾ ਸ਼ਾਇਦ ਚਾਲੂ ਕਰ ਦਿੱਤਾ ਜਾਵੇ, ਕਿਉਂਕਿ ਉਸ ਤੇ ਲੁੱਕ ਪਾਉਣ ਦਾ ਕੰਮ ਜਾਰੀ ਹੈ। ਦੂਜੇ ਪਾਸੇ ਜੋ ਮਿਲਕ ਪਲਾਂਟ ਤੋਂ ਉੱਪਰ ਚੜ੍ਹਨ ਵਾਲਾ ਰੈਂਪ ਹੈ, ਉੱਥੇ ਫਿਰ ਸੀਵਰੇਜ ਦਾ ਕੰਮ ਫਸਿਆ ਹੈ। ਉਧਰੋਂ ਚੜ੍ਹਨ ਦਾ ਸ਼ਾਇਦ ਜੁਗਾੜ ਨਾ ਹੋਣ ਕਰਕੇ ਇੱਕ ਸਾਈਡ ਚਾਲੂ ਨਹੀਂ ਕੀਤੀ ਜਾਵੇਗੀ। ਇਹ ਵੀ ਪਤਾ ਲੱਗਿਆ ਸਾਨੂੰ ਵੀ ਜਿਹੜੀਆਂ ਲਾਈਟਾਂ ਤਾਂ ਇਹਨਾਂ ਨੇ ਲਾਤੀਆਂ, ਪਰ ਹਜੇ ਤੱਕ ਇਹਨਾਂ ਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਿਆ, ਇਸ ਕਰਕੇ ਵੀ ਇਹ ਪੁਲ ਸ਼ਾਇਦ ਚਾਲੂ ਨਾ ਕੀਤਾ ਜਾਵੇ।
ਪ੍ਰੋਜੈਕਟ ਸ਼ੁਰੂ ਤਾਂ ਕੀਤੇ ਜਾਂਦੇ ਨੇ। ਇਹ ਜਿਹੜੀ ਜ਼ੀਰੋ ਟੋਲਰੈਂਸ ਰੋਡ ਸੁਖਬੀਰ badal ਨੇ ਕਿਹਾ ਸੀ, ਬਹੁਤ ਛੇਤੀ ਦੁਬਾਰਾ ਪੱਟ ਕੇ ਫੇਰ ਉਸੇ ਹਾਲਤ 'ਚ ਲਿਆਂਦੀ ਗਈ। ਪਹਿਲਾਂ ਇਹਨੂੰ ਚੌੜੀ ਕੀਤਾ ਗਿਆ, ਇਹ ਤੇ ਸਾਰੀ ਅੰਡਰਗਰਾਉਂਡਿੰਗ ਵਾਇਰਿੰਗ ਹੋਈ। ਕੋਈ ਲੌਂਗ ਟਰਮ ਪਲੈਨਿੰਗ ਨਾ ਹੋਣ ਕਰਕੇ ਨਾਲੇ ਤੇ ਸ਼ਹਿਰ ਸਫ਼ਰ ਕਰਦਾ ਹੈ ਤੇ ਨਾਲੇ ਲੋਕ ਸਫ਼ਰ ਕਰਦੇ ਨੇ ਤੇ ਨਾਲੇ ਪੈਸੇ ਦੀ ਬਰਬਾਦੀ ਹੁੰਦੀ ਹੈ। ਹੁਣ ਦੇਖਣ ਵਾਲਾ ਹੈ ਕਿ ਜੇ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਕੰਪਲੀਟ ਹੋਵੇ ਤੇ ਲੁਧਿਆਣੇ 'ਚ ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲੇ। ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦਾ ਐਕਚੁਅਲ ਵੀਡੀਓ ਹੈ, ਤਾਂ ਇੱਕ ਦੋ ਦਿਨਾਂ 'ਚ ਇਹ ਖੁੱਲ੍ਹਣ ਵਾਲਾ ਹੈ ਤੇ ਇਹਦੇ ਨਾਲ ਘੱਟੋ ਘੱਟ ਜੋ ਨਹਿਰ ਤੱਕ ਦਾ ਟ੍ਰੈਫਿਕ ਹੈ, ਖਾਸ ਕਰ ਸਦਨ ਬਾਈਪਾਸ ਤੋਂ, ਜੇ ਲਾਡੋਵਾਲ ਤੋਂ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਫਿਰੋਜ਼ਪੁਰ ਰੋਡ ਤੇ ਰੋਡ ਤੇ ਜਾਣਾ ਸੌਖਾ ਹੋ ਜਾਏਗਾ। ਜੇ ਗਿੱਲ ਸਾਈਡ ਤੋਂ ਆਉਂਦੇ ਹੋ ਤਾਂ ਵੀ ਤੁਹਾਨੂੰ ਫਿਰੋਜ਼ਪੁਰ ਰੋਡ ਤੇ ਜਾਣਾ ਸੌਖਾ ਹੋ ਜਾਏਗਾ, ਇਹ ਟ੍ਰੈਫਿਕ ਉੱਪਰ ਦੀ ਲੰਘ ਜਾਏਗਾ। ਦੇਖਦੇ ਰਹੋ ਡਿਸਕਵਰ ਪਲੱਸ, ਤੁਹਾਨੂੰ ਹਰ ਪ੍ਰੋਜੈਕਟ ਲੁਧਿਆਣੇ ਦੀ ਪਹਿਲੀ ਝਲਕ ਦਿਖਾਉਂਦਾ ਹੈ ਡਿਸਕਵਰ ਪਲੱਸ। ਦੇਖਦੇ ਰਹੋ ਸਾਡੇ ਨਾਲ, ਦਿਖਾਵੇਗਾ ਸੱਚ, ਬੋਲੇਗਾ ਸੱਚ, ਤੁਹਾਡਾ ਆਪਣਾ ਡਿਸਕਵਰ ਪਲੱਸ।